ਕਿ ਸਾਰੀ ਸੰਗਤ ਨੇ ਜਿਹੜੇ ਮੇਰੇ ਵੀਰ ਬਗਾਰੂ ਲੱਗੇ ਨੇ, ਇਹ ਨਾਲ ਹੀ ਆਪਣੀ ਜਗ੍ਹਾ ਤੇ ਇੱਥੇ ਬੈਠ ਜਾਓ। ਐਸੇ ਮੈਂ ਪਹਿਲਾਂ ਹੀ ਬੇਨਤੀ ਕਰਦੇ ਹਾਂ, ਇਹ ਬਾਬਾ ਜੀ ਦੀ ਵੱਡੀ ਸਵਾਰੀ ਹੈ। ਜੇ ਕਿਸੇ ਮੇਰੇ ਵੀਰ ਨੇ ਕੋਈ ਨਸ਼ਾ ਕੀਤਾ ਹੋਵੇ, ਉਹ ਮੱਥਾ ਟੇਕਣ ਨਾ ਆਵੇ। ਐਸੋ ਪਹਿਲਾਂ ਨਗਰ ਪੰਚਾਇਤ ਸਾਰੀ ਸੰਗਤ ਉੱਠ ਕੇ ਖੜ ਜਾਵੇ, ਬੈਠਣਾ ਨਹੀਂ ਕਿਸੇ ਨੇ। ਕੁੜੀਓ ਖੜ ਜਾਓ ਉੱਠ ਕੇ, ਇੱਕ ਲਾਈਨ ਬਣਾ ਕੇ ਭੈਣੋ ਮੱਥਾ ਟੇਕਣਾ, ਇਧਰੋਂ ਆ ਕੇ ਮੱਥਾ ਟੇਕ ਕੇ ਵਾਪਸ ਜਾਈ ਜਾਣਾ ਹੈ। ਲਾਈਨ ਬਣਾ ਕੇ ਆਣਾ ਹੈ। ਪਹਿਲਾਂ ਪ੍ਰਬੰਧਕ ਵੀਰ, ਪ੍ਰਬੰਧਕ ਕਮੇਟੀ ਮੱਥਾ ਟੇਕ ਲਵੇ, ਕਿਉਂਕਿ ਇਹ ਬਾਬੇ ਸਿੱਧ ਬਲੀ ਦਾ ਸਾਂਗ ਹੈ। ਬੜੇ ਪਿਆਰ ਦੇ ਨਾਲ ਮੱਥਾ ਟੇਕਣਾ ਹੈ, ਕਿਸੇ ਨੇ ਧੱਕਾ ਮੁੱਕੀ ਨਹੀਂ ਕਰਨੀ। ਕਾਕੇ ਲਾਈਨ ਬਣਾ ਕੇ ਅਗਲੇ ਪਾਸੇ ਆਈਆ ਮੱਥਾ ਟੇਕ ਕੇ ਮੁੜ ਕੇ ਵਾਪਸ ਜਾਈ ਜਾਣਾ। ਜੈਕਾਰਾ ਚੰਡੂਰ ਦੇਵਤੇ ਦਾ, ਜੈਕਾਰਾ ਸਵੇਲੇ ਵਾਲੀ ਸਰਕਾਰ ਦਾ। ਹਲੇ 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 ਅਰਦਾਸ ਸਾਰਿਆਂ ਦੀ ਇਕੱਠਿਆਂ ਦੀ ਹੋਣੀ ਹੈ। ਮੈਂ ਮੈਂ ਬੇਨਤੀ ਕਰੂੰਗਾ ਲਾਈਨ ਬਣਾ ਕੇ ਮੱਥਾ ਟੇਕਣਾ ਜੀ, ਲਾਈਨ ਬਣਾ ਲਓ ਭੈਣੋ। ਪੱਥਰਾਂ ਦੇ ਵਿੱਚ ਕੀੜੀਆਂ ਤਾਈ, ਤੂੰ ਤਾਂ ਕਰੋ ਜੀ ਆਪ ਪਛਾਵੇਂ।
ਪੱਥਰਾਂ ਦੇ ਵਿੱਚ ਕੀੜੀਆਂ ਤਾਈ, ਤੂੰ ਰੋਜੀ ਆਪ ਪਚਾਵੇਂ।
ਕਾਕੇ ਪੱਖਾ ਹੌਲੀ, ਹਰ ਇੱਕ ਨੇ ਦੂਏ ਨੂੰ ਪਛਾਣੇ, ਦਾਤਾ ਫੇਰ ਵੀ ਪਰਦਾ ਪਾਵੇ।
ਹਰ ਇੱਕ ਦੇ ਤੂੰ ਵੈਲ ਪਛਾਣੇ, ਤੇ ਦਾਤਾ ਫੇਰ ਬੇਪਰਦੇ ਪਾਵੇ।
ਆਜਿਜ਼ ਮਸਕੀਨ ਨਿਮਾਣਾ ਮੰਗਤਾ ਤੇ ਡਰਦਾ ਤੇਰੀਆਂ ਬੇਪਰਵਾਹੀਆਂ ਕੋਲੋਂ ਰਾਹ ਕਾਦਰ ਹਰੀ ਦਮ ਡਰੀਦਾ।
ਤੇਰੀਆਂ ਬੇ ਪਰਵਾਹੀਆਂ ਕੋਲੋਂ ਰਾਹ ਕਾਦਰ ਹਰੇ ਦਮ ਡਰਦਾ।
ਹੋ ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਮੇਰੇ ਸਿੱਧ ਬਲੀ ਸਰਕਾਰ ਤੇਰੀ ਗੋਲੀਆਂ,
ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਸਾਡੇ ਬੇੜੇ ਪਾਰ ਮੈਂ ਤੇਰੀ ਗੋਲੀਆਂ,
ਮੇਰੇ ਪਾਰ ਤੇਰੀ ਗੋਲੀਆਂ।
ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ।
ਹੋ ਨੰਗੇ ਨੰਗੇ ਪੈਰੀ ਮੈਂ ਤੇਰੇ ਦਰ ਤੇਰੇ ਆਵਾਂਗਾ,
ਨੰਗੇ ਨੰਗੇ ਪੈਰੀ ਮੈਂ ਦਰ ਤੇਰੇ ਆਵਾਂਗਾ,
ਦਰ ਤੇਰੇ ਆ ਕੇ ਹਾਲ ਦਿਲ ਦਾ ਸੁਣਾਵਾਂਗਾ,
ਤੇਰੇ ਆ ਕੇ ਹਾਲ ਦਿਲ ਦਾ ਸੁਣਾਵਾਂਗਾ,
ਹੋ ਦਰ ਤੇਰੇ ਆ ਕੇ ਹਾਲ ਦਿਲ ਦਾ ਸੁਣਾਵਾਂਗਾ,
ਓ ਦਰ ਤੇਰੇ ਆ ਕੇ ਹਾਲ ਦਿਲ ਦਾ ਸੁਣਾਵਾਂਗਾ।
ਤੂੰ ਤੇ ਹੈ ਸੱਚੀ ਸਰਕਾਰ ਮੈਂ ਤੇਰੀ ਜੋਲੀਆਂ,
ਤੇਰੀ ਜੋਲੀਆਂ।
ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ, ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ।
ਹੋ ਦਿਲ ਚ ਵਸਾ ਲਈ ਮੈਂ ਤਾਂ ਤੇਰੀ ਤਸਵੀਰ ਜੀ,
ਤੇਰੀ ਤਸਵੀਰ ਜੀ,
ਆ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਜੀ,
ਓ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਜੀ,
ਆ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਜੀ,
ਓ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਜੀ,
ਤੂੰ ਹੈ ਰੱਬੀ ਅਵਤਾਰ ਮੈਂ ਤੇਰੀ ਗੋਲੀਆਂ,
ਰੱਬੀ ਅਵਤਾਰ ਤੇਰੀ ਗੋਲੀਆਂ।
ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ,
ਮੇਰੇ ਸਿੱਧ ਬਲੀ ਸਰਕਾਰ ਤੇਰੀ ਗੋਲੀਆਂ, ਮੇਰੇ ਸਿੱਧ ਬਲੀ ਸਰਕਾਰ ਮੈਂ ਤੇਰੀ ਗੋਲੀਆਂ।
ਓ ਕੱਖਣੀ ਨਿਮਾਣਾ ਤੇਰੇ ਦਰਗਾਹ ਫਕੀਰ ਜੀ,
ਕਰਦਾ ਫਕੀਰ ਜੀ,
ਆ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਜੀ,
ਉਹ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਨੇ,
ਆ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਜੀ।
ਉਹ ਤੇਰੇ ਹੱਥਾਂ ਵਿੱਚ ਮੇਰੇ ਲੇਖਾਂ ਦੀ ਲਕੀਰ ਨੇ,
ਸਭ ਦੇ ਬੇੜੇ ਪਾਰ, ਮੈਂ ਤੇਰੀ ਡੋਲੀ ਆਂ।
ਕਰਦੇ ਬੇੜੇ ਪਾਰ, ਮੈਂ ਤੇਰੀ ਡੋਲੀ ਆਂ।
ਮੇਰੇ ਸਿੱਧ ਬਲੀ ਸਰਕਾਰ, ਮੈਂ ਤੇਰੀ ਡੋਲੀ ਆਂ।
ਮੇਰੇ ਸਿੱਧ ਬਲੀ ਸਰਕਾਰ, ਤੇਰੀ ਡੋਲੀ ਹਾਂ। ਮੇਰੇ ਸਿੱਧ ਬਲੀ ਸਰਕਾਰ, ਮੈਂ ਤੇਰੀ ਡੋਲੀ ਹਾਂ। ਮੈਂ ਸਿੱਧ ਬਲੀ ਸਰਕਾਰ, ਤੇਰੀ ਡੋਲੀ ਹਾਂ। ਮੇਰੇ ਸਿੱਧ ਬਲੀ ਸਰਕਾਰ, ਮੈਂ ਤੇਰੀ ਡੋਲੀ ਹਾਂ।
ਸਾਰੀ ਸੰਗਤ ਨੇ ਵਾਰੋ ਵਾਰੀ ਮੱਥਾ ਟੇਕੀ ਜਾਣਾ। ਅਰਦਾਸ ਸਾਰਿਆਂ ਦੀ ਇਕੱਠਿਆਂ ਦੀ ਹੋਣੀ ਹੈ। ਐਨ ਗੰਗਾ ਜਲ ਵਾਂਗੂ ਪਵਿੱਤਰ ਮਨ ਕਰ ਲਓ, ਚਿੱਟੇ ਲੱਠੇ ਵਰਗੇ ਹੋ ਜਾਓ। ਦਿਲ ਦੇ ਵਿੱਚ ਕਿਸੇ ਨੇ ਕੋਈ ਖੋਟ ਨਹੀਂ ਰੱਖਣਾ। ਜਿਹਨੂੰ ਮਾਲ ਜਾਂਦਾ ਘਾਟਾ, ਦੁੱਧ ਪੋਤਾ ਘਾਟਾ, ਕਿਸੇ ਦਾ ਕਚਹਿਰੀ ਦਾ ਕੰਮ ਰੁਕਿਆ, ਕਿਸੇ ਦਾ ਬਾਹਰ ਦਾ ਕੰਮ ਰੁਕਿਆ, ਕਿਸੇ ਨੂੰ ਲੱਗਿਆ ਲਗਾਇਆ, ਖਾਤਾ ਖੜਾਇਆ, ਕੀਤਾ ਕਰਾਇਆ, ਮੇਰੇ ਸਿੱਧ ਬਲੀ ਸੱਚੀ ਸਰਕਾਰ ਨੇ ਆਪਣੇ ਨਾਲ ਲੈ ਕੇ ਜਾਣਾ ਹੈ। ਅਰਦਾਸ ਸਾਡੇ ਮਾਨਯੋਗ ਸਤਿਕਾਰਯੋਗ ਭਗਤ ਸੋਨੂ ਜੀ ਦਿਲੋਂ ਵਾਲੇ ਕਰਨਗੇ। ਇੱਕ ਮਨ ਇੱਕ ਚਿੱਤ ਹੋ ਜਾਓ। ਜਿਹੜੀ ਸੰਗਤ ਮੱਥਾ ਟੇਕਣ ਵਾਸਤੇ ਰਹਿੰਦੀ ਹੈ, ਨਾਲ ਦੀ ਨਾਲ ਮੱਥਾ ਟੇਕ ਕੇ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਖੜ ਜਾਣਾ ਜੀ। ਅਰਦਾਸ ਸਾਡੇ ਮਾਨਯੋਗ ਸਤਿਕਾਰਯੋਗ ਭਗਤ ਸੋਨੂ ਜੀ ਦਿਲੋਂ ਵਾਲੇ ਜੀ।
ਚਿੱਟੇ ਲੱਠੇ ਵਰਗੇ ਹੋ ਜਾਓ, ਚਿੱਟੇ ਕੱਪੜੇ ਨੂੰ ਰੰਗ ਚੜ੍ਹਦਾ, ਸਮੈਲੇ ਕੱਪੜੇ ਨੂੰ ਕਦੀ ਰੰਗ ਨਹੀਂ ਚੜ੍ਹਦਾ। ਹਾਂਜੀ, ਸਾਡੇ ਸੋਨੂ ਭਗਤ ਜੀ।
ਜੈ ਸਿੱਧ ਬਲੀ ਪਹਿਲਵਾਨ। ਤੱਕੋ ਪਰਦੇ ਰੱਖੋ ਮਾਨ। ਜੋਧਾ ਖਾਨ ਬਲਕਾਰੀ, ਤੇਰੀ ਕਲਾ ਨਿਆਰੀ। ਮਦਨ ਹਾਥੀ ਲਾਲ ਹਵਾਰੀ, ਜਿਉ ਚੜਾਵੇ ਲੂਣਾ ਰਾਣੀ। ਹੇ ਚੰਡੂਰ ਦੇਵਤਾ, ਚੌਥਾ ਹਿੱਸਾ ਮੌਤ ਖੋਰ ਦਾ ਬਖਸ਼ਾਇਆ। ਮਨੋ ਧਨੋ ਗਲ ਘੋਟੂਆ, ਰੋੜਾ ਚਾਪਲੀ, ਸਾਏ ਤੇ ਸਭਾਏ ਤੇ, ਗੜੀ ਦੇ ਫੋੜੇ ਤੇ, ਹਾਥੀ ਦੇ ਗਲੀਚੇ ਤੇ, ਘੋੜੇ ਦੇ ਸੁੰਮ ਤੇ ਬਚਾ ਕੇ ਰੱਖੀ। ਨੇਤਰ ਯਾ ਖੁਦਾ ਦੇ ਕੇ ਪੱਛਮ ਧਾ, ਪੜਦੇ ਵਾਤਾਂ ਕੀਤੀਆਂ, ਘਰੋਂ ਗਈ ਬਲਾ। ਆਦ ਆਦ ਕਾ ਜ਼ਗਾਤ, ਜ਼ਗਾਤ ਕਾ ਜ਼ਮੇਲ, ਜ਼ਮੇਲ ਕਾ ਮੰਡਲ, ਮੰਡਲ ਕਾ ਰਾਜਾ ਕਲਾਸ, ਰਾਜੇ ਕਲਾਸ ਕਾ ਬੇਟਾ ਸਿੱਧ ਚਾਨੋ, ਅਬਲੀ ਫਰਾਕੋ, ਮਹਾ ਸੇ ਦਾਨੋ, ਅਸਮਾਨ ਝੋਟੀ, ਪਤਾਲ ਜੜਾਂ, ਨੀਲੇ ਘੋੜੇ ਕਾ ਸਵਾਰ, ਪੱਗ ਬੂਟੀ ਪੱਗ ਵਾਲੀ, ਕੌਲ ਦੇ ਕੀ ਪਿਆਰੀ, ਕੌਲ ਫੂਲ ਕੀ ਬੇਟੀ। ਸੱਤਰ ਝੋਟੇ ਕੱਚੇ ਕੀਏ, ਸੱਤਰ ਪੱਕੇ ਕੀਏ। ਸਵਾ ਮਣ ਦਾ ਛੁਰਾ ਡੁੱਬਿਆ, ਬੱਤੀਆਂ ਚਮਾਂ ਦੀ ਧੜਾਕੀ ਢੇੜ ਲਾਈ, ਓੜਕ ਗੰਢ ਨਾ ਆਈ। ਗੜ ਮਥਰਾ ਵਿੱਚ ਕ੍ਰਿਸ਼ਨ ਨੇ ਫੇਰੀ ਲਾਈ, ਸੋਨੇ ਦਾ ਟਕਾ ਸ਼ੋਤਰਿਆ, ਸਵਾ ਸਿਰ ਸੁੱਚੇ ਮੋਤੀ ਕਿਰਤ ਪਾਈ। ਕਾਲੀ ਕਾਲੀ ਮਹਾਕਾਲੀ ਤਿਲਕ ਵਾਲੀ, ਚਰੰਜਾ ਸੋ ਜੋਗਣ ਬੰਨਾ, ਡੈਣ ਬੰਨਾ, ਡਾਕਣ ਬੰਨਾ, ਜਿੰਨ ਬੰਨਾ, ਭੂਤ ਬੰਨਾ, ਪਹਿਲੇ ਹੱਥ ਦਾ ਹਥਿਆਰ ਬੰਨਾ, ਬਾਦੀ ਦਦਰੀ ਚੰਦਰੀ, ਕਾਕ ਢਾਕ ਉਦਰਾਸ, ਜਨੇਊ ਸੋਚੂ ਵਾਰਾ ਖੁਦਾ, ਜਬਾ ਮੇ ਸਰਸਵਤੀ, ਘਟ ਮੇ ਯਕੀਨ, ਪੰਜਾ ਪੀਰ ਉਸਤਾਦਾ, ਸਾਬਤ ਰਹੇ ਜਾਕੀਨ। ਬਾਬਾ ਕਰੇ ਬਾਣਗੀ, ਦਾਤਾ ਕਰੇ ਦਾਨਗੀ, ਲੰਕਾ ਘੋਰ ਸਮੁੰਦਰ ਖਾਈ, ਮਹਾਵੀਰਾ ਕੇ ਰਾਮ ਚੰਦਰ ਕੀ ਦੁਹਾਈ। ਕਾਲੇ ਕਰਾਂ ਪੀਲੇ ਕਰਾਂ, ਕਾਲੇ ਕਰਾਂ ਕੁਹਾੜ, ਗੜ ਮਕਦਾਸ ਤੇ ਰੱਖਿਆ ਕਰਦੇ, ਲੰਕਾ ਤੇ ਡੰਕਾ ਵੱਜੇ, ਉੱਪਰ ਮਹਾਵੀਰ ਤੇਰੀ ਕਲਾਮ ਚੱਲੇ। ਹਰੀ ਓਮ ਨਮੋ। ਚੰਡੀ ਤੇ ਪਰਚੰਡੀ, ਅੱਠੇ ਮੁੱਠ ਕਰੇ ਨਾ ਖੰਡੀ, ਮਾਤਾ ਧੜਕੜੇ ਜਾ ਰੱਖੇ, ਰੱਖੇ ਦਸਵਾਂ ਦੁਆਰ, ਜਿਨ ਕੀ ਵਿਦਿਆ ਨਗਰ ਵਿੱਚ ਪੜੇ, ਉਨ ਕੀ ਵਿਦਿਆ ਉਨ ਪਰ ਪੜੇ, ਚੰਡੀ ਮਾਤਾ ਰਕਸ਼ਾ ਕਰੇ। ਖਵਾਜੇ ਦੀ ਅਜਮੇਰ ਬਠਿੰਡਾ ਰਤਨ ਕਾ, ਕਿਸੇ ਨਾ ਭਾਇਆ ਭੇਦ ਫਕੀਰ ਕੇ ਜਤਨ ਕਾ। ਇੰਗਲਾ ਪਿੰਗਲਾ ਗੋਕਲਾ ਸ਼ੀਤਲਾ, ਕਮੱਖਿਆ ਦੇਵੀ ਕਾਲਕਾ ਮਾਈ, ਇਹਨਾਂ ਮਲੰਗਾਂ ਦੀ ਕਮਾਈ ਦੇ ਨਾਮ ਦਾ ਸਦਕਾ। ਇਕਤਾਲੀ ਮਲੰਗ ਚਾਲੀ ਅਥੰਨ, ਦਈਆ ਕਲਗੀ ਦੇ ਫਰਜੰਦ। ਉਹ ਦਿਨ ਯਾਦ ਰੱਖਣਾ, ਮਦੀਨੇ ਸ਼ਰੀਫ ਵਿੱਚ ਮੌਤ ਪਈ, ਤਮਾਮ ਹਾਜੀ ਮਰ ਗਏ। ਮੌਤ ਬੱਕਰੀ ਬਣ ਕੇ ਅੱਗੇ ਭੱਜ ਪਈ। ਹੁਸੈਨ ਅਲੀ ਨੇ ਪਕੜੀ, ਮਲੰਗਾ ਨੂੰ ਦਿੱਤੀ, ਮਲੰਗਾ ਨੇ ਜਬਾ ਕੀਤੀ। ਢਾਈ ਨੂੰ ਬਚੇ ਉਮਦ ਕੇ ਲਿਏ, ਸਾਡੀ ਉਮਦ ਭੁੱਲ ਨਾ ਜਾਏ। ਖਵਾਜ ਖਿਜਰ ਯਾਰ ਸੂ ਵਰਗਾ, ਹਰਦਮ ਮੇਰੀ ਮਦਦ ਕਰੀ। ਜਲ ਮੇ ਖਵਾਜਾ ਸੀਵੀਏ, ਤਨ ਮੇ ਸਰਬਰ ਪੀਰ। ਬਦੀਆਂ ਬਦ ਛਡਾਵਦਾ, ਲੱਖ ਦਾਤਾ ਸਰਬਰ ਪੀਰ। ਅਸੀਂ ਮਨ ਬਸੀ ਰੱਬ ਰਸੂਲ ਮੇਰੀ ਫਰਿਆਦ ਰਸੀ। ਲਾਏ ਲਾ ਕਾ ਕੋਟ ਇੱਲਾ ਕੀ ਖਾਈ, ਚੌਂਕੀ ਹਜ਼ਰਤ ਅਲੀ ਕੀ ਬਲਾ ਨੇੜੇ ਨਾ ਆਈ। ਜਲ ਬੰਬ ਕਾ ਰਾਜਾ ਸਭ ਜਗੀਰ ਤੇਰੀ, ਵਿੱਚ ਸਮੁੰਦਰ ਮਕਾਨ ਤੇਰਾ। ਘੋੜੇ ਕਦਮ ਤਾਂ ਧਰੀ, ਪਹਿਲੇ ਮੇਰੀ ਫਰਿਆਦ ਨੂੰ ਹਾਸਲ ਕਰੀ। ਬਾਈ ਸੌ ਖਵਾਜਾ ਤੇਈ ਸੌ ਕੁਤਬ, ਅੱਲਾ ਮੇਰਾ ਬਾਦਸ਼ਾਹ ਨਬੀਆ ਵਜ਼ੀਰ। ਖਵਾਜਾ ਖਜ਼ਾਨਚੀ ਪੀਰ ਦਸਤਗੀਰ, ਮਦਦ ਕਰੋ ਮੇਰੇ ਪੰਜੇ ਪੀਰ। ਐਤਲ ਕੁਰਸੀ ਐਤ ਕੁਰਾਨ, ਮੋਦ ਰੋ ਤੇ ਮੋਰ ਸੁਲੇਮਾਨ। ਤਾਂਬੇ ਕਾ ਕੋਟ ਲੋਹੇ ਕੀ ਖਾਈ, ਅੱਲਾ ਮੁਹੰਮਦ ਕੀ ਓ ਸਾਰੀ। ਮਦਨੀ ਪੈਨਾ ਮਦਨੀ ਉੱਡਾਂ, ਮਦਨੀ ਰੱਖਾਂ ਅੱਗੇ, ਅੱਲਾ ਪੰਜ ਤਨ ਸਿਰ ਤੇ ਰੱਤੀ ਆਂਚ ਨਾ ਲੱਗੇ। ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਸਜਦ ਜਮਾਲ ਤੂੰ, ਆਈ ਬਲਾ ਕੋ ਟਾਲ ਤੂੰ। ਸੁਬਹ ਸ਼ਾਮ ਦੇ ਪੀਰੋ ਆਈ ਬਲਾ ਕੋ ਚੀਰੋ, ਜਿਨ ਪਰੀ ਕੇ ਪੇਸ਼ਵਾ, ਛੜਜਾ ਮੁਹੰਮਦ ਸਦਕਾ ਸਤਗੀਰ ਕਾ। ਗੌਸ ਪਾਕ ਗਿਆਰਵੀਂ ਵਾਲਾ ਪੀਰ, ਝੰਡੀ ਵਾਲਾ ਪੀਰ, ਜੀਜੂ ਸ਼ਾਹ ਬਲਕਾਰੀ, ਨਾਰੇ ਦੁੱਖ ਤੇ ਨਾਰੇ ਭਾਰੀ, ਨਾਗਾਵਲੀ ਨਿਆਮਤ ਆਵੇ ਝਲੀ, ਨੌ ਸੌ ਕੁੰਦਿਆ ਮਾਲਕਾ, ਮਿਹਰ ਕਰੀ ਮਿਹਰ ਕੀ ਨਿਗਾਹ ਕਰੀ। ਅੱਵਲ ਬਿਸਮਿੱਲਾ ਦੋ ਮੱਕੇ ਸ਼ਾਹ ਦੇ ਧਾਨੋ, ਜਗਤ ਕੋ ਭਗਤ ਕੋ, ਮੜੀ ਕੋ ਮਸਾਣੀ ਕੋ, ਜਿਨ ਕੋ ਭੂਤ ਕੋ, ਕੀਤੇ ਕੋ ਕਰਾਏ ਕੋ, ਭੇਜੇ ਕੋ ਭਜਾਏ ਕੋ, ਖਾਧੇ ਕੋ ਖੜਾਏ ਕੋ, ਤੇਤੀ ਕਰੋੜ ਦੇਵੀ ਦੇਵਤੇ ਕੋ, ਭੈਰੋਂ ਕੋ ਬਾਂਧ ਕੇ ਲਿਆ, ਚਲੇ ਮੰਤਰ ਫੁਰੇ ਬਾਦਸ਼ਾਹ। ਪਹਿਲੇ ਇਮਾਮ ਅਲੀ ਸ਼ੇਰ, एक बार मांगता हूँ खैर, करो उजज का काम, जान कुर्बान, जामा पंज तन के, भला कद मोहम्मद, अल्फ नाम सच है, बरहक या नबी, तकसीर करो माफ, गुनाहगार की शबी, मुश्किलां करो हल, मौला मुस्तफा, सीने की सैर करो मोहम्मद मुस्तफा। जितने पीर ओलिए सबको घेर घेर के लिया, मेरा भेजा आठ सौ दो कोस ताईं धावा करदा जा, इतनी देर क्यों करी, तेरे नाम की फड़ी माला, आओ मेरे बल, जिधर सत में जल में थल में, अली मेरे पल में, जैसे कर गया काठी कंडियाल, बज्जी पर बंद, जैसे दुदल पर तंग, शाह हुए सवार, हथ फड़ के जुल्फ कार, जंग करे मेरे नाल, गाजन पर हुआ डंका। दुनियन सुल्तान मशरत कुशरत, अजमेर पर्वत पर हुआ डंका। भली खनु माद मदन मादन पर हुआ डंका। रुस्तमे शाह अली सब जिन परी कांपे, सो होरन पर हुआ डंका। जब लगा तपल बजने, हनुमान छुपा जल में, लंका पर हुआ डंका। रुदल लगा चलने, खंजर लगा चलने, दुनिया लगी टलने, या पैन लगी खून की धारा, गुग्गा यहर पर हुआ डंका। शाह की सुवारी उठी है गर्द गुधारी, कांपी है प्रजा सारी।
दुर्जन पर हुआ डंका। आया पैगाम आपका दुल मोड़े शेरे खुदा, बापे आदम पर हुआ डंका। मैंने दुनिया का तुझे मुख्तियार कर दिया, चौदह तबक पर हुआ डंका। ਅਲੀ ਦੀ ਫਰਿਆਦ ਜੀ, ਕਰਨ ਕਸਮ ਅੱਲਾ ਹਾਲ ਜੀ, ਤੰਗ ਮੈਲੇ ਘੋੜੇ ਤੇ ਝਾੜ ਜੀ, ਦੱਖਣ ਪੂਰਬ ਪਰ ਹੁਆ ਡੰਕਾ। ਮਨਜੂਰੇ ਫਰਿਆਦ ਜੀ, ਮੀਂਹ ਨੇਰੀ ਬੇਸ਼ੁਮਾਰ ਜੀ, ਤੰਗ ਮੈਲੇ ਘੋੜੇ ਤੇ ਝਾੜ ਜੀ, ਲਹਿੰਦੇ ਚੜ੍ਹਦੇ ਪਰ ਹੁਆ ਡੰਕਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਤ ਇੱਛਾ ਚੰਦਰਮਾ, ਦਿਨ ਇੱਛਾ ਸ੍ਰੀ ਸੂਰਜ ਦੇਵਤਾ, ਧਰਤੀ ਇੱਛਾ ਸਦਾ ਕਾਲ ਘੋਰ, ਜੀਵੇ ਨਗਰੀ ਗੁਰਪੁਰੇ, ਸਤਿਗੁਰ ਬੈਠੇ ਪਾਸ। ਲੋਹੇ ਕਾ ਕੋਟ, ਤਾਂਬੇ ਕਾ ਦਰਵਾਜ਼ਾ, ਭਾਈ ਪੀਲੂ ਭਰਾ ਤੇਰੀ ਚੌਂਕੀ, ਜ਼ਿਲ੍ਹਾ ਬਿੱਬ ਕੀ ਖਾਈ, ਗੁਰੂ ਨਾਨਕ ਸਾਹਿਬ ਕਾਰ ਤੇਰੀ ਆਈ। ਆਸਣ ਬ੍ਰਹਮਾ ਆਸਣ ਇੰਦਰ, ਆਸਣ ਬੈਠੇ ਗੁਰੂ ਗੋਬਿੰਦ, ਸਰਬ ਕੰਬਲੀ ਮਿਰਗ ਛਾਲਾ, ਆਸਣ ਬੈਠੇ ਸ਼੍ਰੀ ਚੰਦ ਬਾਲਾ। ਜੋ ਕੋਈ ਜਾਣੇ ਆਸਣ ਕਾ ਜਾ, ਕੱਟੇ ਜਨਮ ਜਨਮ ਕੇ ਪਾਪ। ਆਸਣ ਬੈਠੇ ਸਿੰਘਾਸਣ ਬੈਠੇ, ਬੈਠੇ ਗੁਰੂ ਕੀ ਛਾਇਆ, ਸਤਿਗੁਰੂ ਨੇ ਸੱਚਾ ਸ਼ਬਦ ਸੁਣਾਇਆ। ਕਹੁ ਹਰੀ ਕਹੁ ਹਰੀ, ਹੇ ਵਾਹਿਗੁਰੂ, ਹੇ ਪੀਰੋ ਫਕੀਰੋ, ਹਮਾਰੀ ਵਾਰ ਇਤਨੀ ਦੇਰ ਕਿਉਂ ਕਰੀ? ਸਤ ਭਗਤ ਨਾਮਾ ਸੁਦਾਮਾ ਧੰਨਾ ਪ੍ਰਹਲਾਦ, ਗੁਰੂ ਰਵਿਦਾਸ, ਸੂਰਦਾਸ ਗੰਗਦਾਸ, ਤੇਰੇ ਨਾਮ ਕੀ ਆਸ। ਬਾਬਾ ਬਾਲਮੀਕ ਧਨੀ, ਕੁਲ ਬਲਾ ਦੂਰ ਕਰੀ। ਗੋਪੋਵਾਲ ਪੋਲੀਆਂ, ਟਾਂਗਰੇ ਡਹੋਲੀਆਂ, ਸਮੈਲੇ ਅੰਦਰ ਬਾਬਾ ਸਾ ਤੇਰਾ ਵਾਸਾ, ਮਿਹਰ ਕਰੀ ਮਿਹਰ ਕੀ ਨਿਗਾਹ ਕਰੀ। ਹੈ ਬਾਬਾ ਸੀ ਚਨੋ ਚਨੂਰ ਦੇਵਤਾ ਸੱਚੀ ਸਰਕਾਰ, ਸਮੈਲੇ ਵਾਲੀ ਸਰਕਾਰ, ਰਾਵਲਪਿੰਡੀ ਵੱਲੋਂ ਦਾਤਾ ਜੀ ਸਾਲ ਦਹਾਜਾ ਦਿੱਤਾ ਗਿਆ, ਸੁਖਣਾ ਦਿੱਤੀ ਗਈ, ਮਨਜ਼ੂਰ ਕਰਨਾ, ਲੇਖੇ ਲਾਣਾ, ਮਾਲ ਜਾਨ ਤੇ ਸੁੱਖ ਰੱਖਣਾ, ਜੀਆ ਜਾਂਦਾ ਭਲਾ ਕਰਨਾ, ਦੁੱਖ ਦਲਿੱਦਰ ਦੂਰ ਕਰਨਾ, ਆਸਾ।
ਅਦਲਾ ਬਦਲੀ ਕਰੀ ਜਾ ਉਹਨਾਂ ਨੇ। ਆਹੋ, ਵਧੀਆ। ਹਾਂ ਬਸ।